ਜੀ ਰਜਿੰਦਰ ਜੀ ਇੱਕ ਨੌਜਵਾਨ ਕਿਸਾਨ ਦੀ ਮੌਤ ਹੋਈ ਹੈ ਕੀ ਉਹਨਾਂ ਦਾ ਨਾਮ ਸੀ ਕੀ ਕਾਰਨ ਉਹਨਾਂ ਦਾ ਨਾਮ ਜੀ ਜਰਨੈਲ ਸਿੰਘ ਸੀਗਾ ਤੇ ਉਹਨਾਂ ਕੋਲੇ 6-7 ਕਿੱਲੇ ਜ਼ਮੀਨ ਦੀ ਸੀਗੀ ਆਰਥਿਕ ਹਾਲਤ ਉਹਨਾਂ ਠੀਕ ਹੋਣ ਕਾਰਨ ਗਰੀਬੀ ਕਰਨੇ ਜ਼ਮੀਨ ਵਿਕ ਗਈ ਤੇ ਘਰ ਵੀ ਵਿਕ ਗਿਆ ਉਹ ਕਿਰਾਏ ਤੇ ਮਾਨਸਾ ਰਹੇ ਰਹੇ ਨਾ ਤੇ ਕੱਲ ਉਹ ਕਰਜੇ ਤੋਂ ਤੰਗ ਆ ਕੇ ਪ੍ਰੈਕਟਰ ਲਿਆ ਸੀ ਉਹਨਾਂ ਨਾ ਉਹਨੇ ਖੁਦ ਜੀ ਕਰ ਲਈ ਜੀ ਜਰਨੈਲ ਸਿੰਘ ਤੇ ਬੱਚਾ ਛੋਟਾ ਜਾ ਜੀ ਮਾਂ ਦੇ ਦਵਾ ਜੀ ਇਹ ਮਟਿਆਰ ਘਰੋਂ ਆ ਦੇ ਕੁੜੀ ਉਹਨਾਂ ਦਾ ਗੁਜ਼ਾਰਾ ਕਰਨਾ ਬਹੁਤ ਔਖਾ ਸਰਕਾਰਾਂ ਜੋ ਵੀ ਇਹਨਾਂ ਦੀ ਮਦਦ ਕਰਨ ਦੀ ਵੱਧ ਤੋਂ ਵੱਧ ਇਹ ਗਰੀਬ ਪਰਿਵਾਰ ਹੈ ਤੇ ਅਸੀਂ ਵੀ ਹੁਣ ਉਹਨਾਂ ਦੇ ਆਸਰੇ ਮੰਡ ਦੇ ਵਿੱਚੋਂ ਆ ਕੇ ਉਹਨਾਂ ਦੀ ਸੰਸਕਾਰ ਦਾ ਕਰਦੇ ਆ ਜੀ ਕੋਈ ਹੱਲ ਜੋ ਵੀ ਸਰਕਾਰਾਂ ਵਾਰੀ ਕਰਦੀਆਂ ਜੀ ਇਹਨਾਂ ਦੀ ਮਦਦ ਕਰੀ ਜਾਵੇ ਦਿਨੋ ਦਿਨ ਦੇਖੋ ਜੀ ਕਿਸਾਨ ਵੱਧ ਤੋਂ ਵੱਧ ਕਰ ਜੇ ਤੋਂ ਤੰਗ ਆ ਕੇ ਖੁਦ ਖੁਦ ਨਾ ਕਰ ਰਹੀ ਨਾ ਛੋਟੇ ਜ਼ਿਮੀਂਦਾਰ ਨੂੰ ਗੁਜ਼ਾਰੇ ਕਰਨੇ ਬਹੁਤ ਔਖੇ ਕੋਈ ਪੈਸੇ ਨਹੀਂ ਜੀ ਇਹ ਸਰਕਾਰਾਂ ਨੂੰ ਸਾਡੀ ਬੇਨਤੀ ਹੈ ਵੀ ਇਹੋ ਜਿਹੇ ਪੀੜਤ ਪਰਿਵਾਰਾਂ ਦੀ ਬਾਹ ਫੜੀ ਜਾਵੇ ਜੀ ਜੋ ਵੀ ਇਹਨਾਂ ਦੀ ਆਰਥਿਕ ਹਾਲਤ ਹੈ ਪਤਾ ਹੀ ਹੈ ਸਭ ਨੂੰ ਜੀ ਇਹਨਾਂ ਦੀ ਮਦਦ ਕਰੀ ਜਾਵੇ ਜੀ ਸਾਰੇ ਕਿਸਾਨਾਂ ਨੂੰ ਜੋ ਵੀ ਕਿਸਾਨ ਹੈ ਜੀ ਤੁਹਾਨੂੰ ਪਤਾ ਹੈ ਵੀ ਗਰੀਬ ਕਿਸਾਨਾਂ ਛੋਟਾ ਜ਼ਿਮੀਂਦਾਰ ਉਹਨੂੰ ਗੁਜ਼ਾਰਾ ਕਰਨਾ ਬਹੁਤ ਔਖਾ ਹੋਇਆ ਪਿਆ ਜੀ ਆਰਥਿਕ ਹਾਲਤ ਦੇ ਤੰਗ ਕਰਕੇ ਇਹਨੇ ਖੁਦਕੁਸ਼ੀ ਕਰ ਲਈ ਜੀ ਤੰਗੀ ਦੇ ਵਿੱਚ ਕਿਸੇ ਮਸਲੇ ਦਾ ਕੋਈ ਹੱਥ ਨਹੀਂ ਪੈ ਰਿਹਾ ਸੀ ਗਰੀਬ ਕਿਸਾਨ ਸੀ ਕਿੰਨਾ ਕ ਕਰਜ਼ਾ ਸੀ ਇਹਦੇ ਸੇ ਅਰਜਾ ਜੀ ਇਹਨੇ ਸੀਸ ਲੱਖ ਰੁਪਏ ਦਾ ਟਰੈਕਟਰ ਸੀ ਜੀ ਉਹ ਵੀ ਇਹਦੇ ਸਰ ਕਰ ਗਿਆ ਤੇ ਉਹ ਨਾ ਮੁੜੇ ਜੀ ਘਰ ਵੇਚਤਾ ਜੀ ਇਹਨੇ ਘਰ ਵੇਚ ਕੇ ਕਿਸਾਨ ਕੋਸਤਾ ਭਰੀ ਗਿਆ ਜੀ ਤੇ ਫਿਰ ਮਨ ਹੁਣ ਇਹਦਾ ਕੰਮ ਉਠਾ ਕੋਦ ਹੈ ਜੀ ਇਹਨੂੰ ਤੰਗ ਹੋ ਗਿਆ ਜੀ ਲੋਗੇ ਕੰਮ ਕਰਨ ਲੱਗਿਆ ਜੀ ਕਿਸਾਨ ਰੰਗ ਕਰਨੇ ਤੋਂ ਕੁਛ ਨਹੀਂ ਹੋਇਆ ਉਹਦੀ ਵਿਚਾਰੇ ਤੋਂ ਪਰੇ ਆਉ ਸੀ ਇਸ ਕਰਕੇ ਤੰਗ ਹੋ ਕੇ ਇਹਨੇ ਖੁਦ ਖੁਦ ਹੀ ਕਰਤੀ ਕਿਸਾਨ ਮੋਟਰਸਾਈਕਲ ਖੋਗੇ ਲੇ ਗਈ ਜੀ ਕਰੋ ਸਮਾਨ ਚਾੱਕ ਕੇ ਲੈ ਗਈ ਜੀ ਦਾ ਇਸ ਕਰਕੇ ਇਹ ਤੰਗੀ ਦੇ ਵਿੱਚ ਅੱਗੇ ਨੇ ਖੁਦਕੁਸ਼ੀ ਕੀਤੀ ਮੰਗ ਕੀ ਕਰਦੇ ਹੋ ਜੀ ਮੰਗ ਤਾਂ ਸਰਕਾਰਾਂ ਤੋਂ ਹੀ ਹੈ ਜੀ ਇਹਨਾਂ ਦੀ ਮਦਦ ਕੀਤੀ ਜਾਵੇ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਉਹ ਬੀਬੀ ਨੂੰ ਕੋਈ ਛੋਟੀ ਮੋਟੀ ਕੋਈ ਸਰਕਾਰ ਨੌਕਰੀ ਦੇਵੇ ਆਪੇ ਬੱਚੇ ਪਾਲ ਲਈ ਮਾਂ ਵਿਧਵਾਜੀ ਬਾਪ ਬੀ ਵਿਚਾਰੀ ਪਿਰਦਾ ਕੋ ਕੰਮ ਨਹੀਂ ਕਰ ਸਕਦੀ ਉਹ ਇਹ ਸਾਡੇ ਦਾ ਸਰਕਾਰ ਨੂੰ ਇਹੀ ਬੇਨਤੀ ਹੈ ਵੀ ਉਹਦੇ ਪਰਿਵਾਰ ਨੂੰ ਕੋਈ ਨੌਕਰੀ ਦਿੱਤੀ ਜਾਵੇ ਜੀ ਆਵਦੇ ਉਹ ਬੱਚੇ ਪਾਲ ਕਰਜ਼ਾ ਜ਼ਿਆਦਾ ਹੋ ਗਿਆ ਜੀ ਪਹਿਲਾਂ 6-7 ਕਿੱਤੇ ਜ਼ਮੀਨ ਦੇ ਸੀ ਜਿਹੜੀ ਥੋੜੀ ਥੋੜੀ ਕਰਕੇ ਉਹ ਵੇਚੀ ਤੇ ਬਾਅਦ ਵਿੱਚ ਉਹਨੇ ਆਹ ਵੇ ਘਰ ਜਗਰਾਤ ਚੌਣ ਵਾਸਤੇ ਟਰੈਕਟਰ ਲੈ ਦੇ ਜਕਿਸਤਾਂ ਤੇ ਤੇ ਉਹ ਕਿਸ਼ਤ ਨਾ ਪਈ ਜਮੀਨ ਹੁੰਦੀ ਦੇ ਵਿੱਚ ਉਹਨੂੰ ਘਰ ਵੇਚਣਾ ਪਿਆ ਜੀ ਘਰ ਵੇਚ ਕੇ ਮਾਨਸਾ ਕਿਚੀ ਨੰਬਰ ਵਾਰਚ ਕਿਰਾਏ ਤੇ ਰਹਿਣ ਲੱਗਿਆ ਜੀ ਤੇ ਉਸ ਤੋਂ ਬਾਅਦ ਉਹ ਜਿਹਨੂੰ ਕਿਰਾਏ ਦੇ ਕਿਰਾਇਆ ਵੀ ਨਾ ਦਿੱਤਾ ਗਿਆ ਉਹ ਪਰਿਵਾਰ ਨੇ ਪੁਲਿਸ ਉਹ ਗਰੀਬੀ ਦੇ ਕੇ ਕਿਰਾਇਆ ਵੀ ਦੋ ਪਿਛਲੇ ਦੋ ਮਹੀਨੇ ਤੋਂ ਨਹੀਂ ਲੈ ਰਹੇ ਸੀ ਜੀ ਬਸ ਇਸ ਗਰੀਬੀ ਦੇ ਵਿੱਚ ਜੀ ਉਹਨਾਂ ਟਰੈਕਟਰ ਦੀ ਕਿਸ਼ਤ ਆ ਜਾਂਦੀ ਸੀ ਕਦੇ ਕੁਝ ਪਿੰਡਾਂ ਦੇ ਵਿੱਚੋਂ ਕਿਸ਼ਤਾਂ ਕਢਾਈਆਂ ਆਉਂਦੀਆਂ ਬੁੜੀਆਂ ਨੇ ਉਹ ਕਿਸ਼ਤਾਂ ਆ ਜਾਂਦੀ ਸੀ ਅਰ ਉਹਦੀ ਆਪਣੀ ਮਜਬੂਰੀ ਕਰਕੇ ਕਰਦੀ ਨੂੰ ਮਜਬੂਰੀ ਕਰਕੇ ਜੀ ਉਹਨੇ ਖੁਦ ਕਾ ਚਿਕਾ ਨਹੀਂ ਕੀਤਾ ਪਰਿਵਾਰ ਵਿੱਚ ਕੌਣ-ਕੌਣ ਸੀ ਇੱਕ ਉਹਦੀ ਵਾਈਫ ਹੈ ਜੀ ਕੱਚਤਾਲ ਦਾ ਬੱਚਾ ਹੈ ਇੱਕ ਉਹਦੀ ਮਾਤਾ ਹੈ ਕਿ ਮੰਗ ਕੀ ਕਰਦੇ ਹਾਂ ਮੰਗਦਾ ਸਰਕਾਰ ਤੋਂ ਇਹੀ ਕਰਦੇ ਹਾਂ ਜੀ ਵੀ ਨਾ ਤਾਂ ਇਸ ਕੋਲੇ ਘਰ ਹੈ ਨਾ ਕੋਈ ਜ਼ਮੀਨ ਹੈ ਨਾ ਕੋਈ ਪਿੱਛੇ ਜਗ੍ਹਾ ਦਾ ਕੋਈ ਸਾਧਨ ਹੈ ਜੀ ਜੋ ਬੱਚ ਬੱਚੇ ਤੇ ਉਹਦੀ ਵਾਈਫ ਤੇ ਉਹਦੀ ਮਾਂ ਵੀ ਪਿੱਛੇ ਸਰਵਾਈਵ ਕਰ ਸਕਣ ਤੇ ਇਹਦਾ ਕਰਕੇ ਸਰਕਾਰ ਤੋਂ ਮੰਗ ਕਰਦਾ ਵੀ ਇਹਨਾਂ ਨੂੰ ਆਰਥਿਕ ਸਹਾਇਤਾ ਦਿੱਤੀ ਜਾਵੇ ਪਰਿਵਾਰ ਤਾਂ ਬਹੁਤ ਦੁਖੀ ਹਾਲ ਹੈ ਨਾ ਘਰ ਵੀ ਕਿਰਾਏ ਤੇ ਤੇ ਹੋਰ ਰਹਿਣ ਵਾਸਤੇ ਬੱਚੇ ਨੂੰ ਪੜਾਉਣ ਵਾਸਤੇ ਵੀ ਬਹੁਤ ਸਹੂਲਤਾਂ ਦੀ ਲੋੜ ਹੁੰਦੀ ਹੈ ਜਿਹੜੇ ਪਰਿਵਾਰ ਨਹੀਂ ਪੂਰਿਆ ਕਰ ਸਕਦਾ ਪਤਨੀ ਵੀ ਘਰਾਂ ਚ ਕੋਚੇ ਲਾਉਣੇ ਦੇਰ ਵੀ ਉਹਦੇ ਨਾਲ ਘਰ ਦਾ ਹੀ ਰੋਟੀ ਟੁਕ ਚੱਲਦਾ ਹੈ ਜੀ ਇਹਨਾਂ ਕਰਕੇ ਬੱਚੇ ਦੀ ਵੀ ਪੜ੍ਹਾਈ ਦਾ ਹੈ ਤੇ ਪਿੱਛੇ ਮਾਂ ਬਾਪ ਨਾਂ ਦਾ ਵੀ ਵਿਧਵਾ ਮਾਂ ਮਾਤਾ ਹੈਗੀ ਜੀ ਕਿ ਉਹ ਛੋਟੇ ਹੁੰਦੇ ਨੇ ਗੁਜ਼ਰ ਗਏ ਸੀ ਜਿਹਦਾ ਕਰਕੇ ਸਰਕਾਰ